ਪਟਿਆਲਾ 'ਚ ਕੇਕ ਖਾਣ ਦੇ ਨਾਲ ਬੱਚੀ ਦੀ ਮੌਤ ਦੇ ਮਾਮਲੇ 'ਚ ਹੁਣ ਮਾਨਵੀ ਦੀ ਵਿਸਰਾ ਰਿਪੋਰਟ 'ਚ ਵੱਡਾ ਖੁਲਾਸਾ ਹੋਇਆ ਹੈ। ਵਿਸਰਾ ਰਿਪੋਰਟ 'ਚ ਕਿਸੇ ਵੀ ਤਰ੍ਹਾਂ ਦੀ ਜ਼ਹਿਰ ਦੀ ਪੁਸ਼ਟੀ ਨਹੀਂ ਕੀਤੀ ਗਈ ਹੈ। ਦੱਸ 2 ਮਹੀਨੇ ਦੇ ਬਾਅਦ ਵਿਸਰਾ ਰਿਪੋਰਟ ਮਾਨਵੀ ਦੀ ਸਾਹਮਣੇ ਆਈ ਹੈ, ਪਰ ਮਾਨਵੀ ਦੇ ਪਰਿਵਾਰ ਨੇ ਇਸ ਰਿਪੋਰਟ ਤੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ। ਹਾਲਾਂਕਿ ਇਸ ਤੋਂ ਪਹਿਲਾਂ ਜਿਹੜੀ ਰਿਪੋਰਟ ਸਾਹਮਣੇ ਆਈ ਸੀ, ਉਸ ਵਿੱਚ ਇਹ ਖੁਲਾਸਾ ਹੋਇਆ ਸੀ ਕਿ ਕੇਕ ਵਿੱਚ ਸਿੰਥੈਟਿਕ ਸਵੀਟਨਰ ਦੀ ਮਾਤਰਾ ਬਹੁਤ ਜ਼ਿਆਦਾ ਸੀ। ਸਿੰਥੈਟਿਕ ਸਵੀਟਨਰ ਇੱਕ ਤਰ੍ਹਾਂ ਦਾ ਨਕਲੀ ਮਿੱਠਾ, ਆਰਟੀਫਿਸ਼ਲ ਮਿੱਠਾ ਹੁੰਦਾ ਹੈ, ਜਿਸ ਨੂੰ ਜ਼ਿਆਦਾਤਰ ਬੇਕਰੀ ਵਾਲੇ ਕੇਕ ਤੇ ਪੇਸਟਰੀਜ਼ 'ਚ ਇਸਤੇਮਾਲ ਕਰਦੇ ਨੇ। ਦੱਸ ਦਈਏ ਕਿ 10 ਸਾਲਾ ਮਾਨਵੀ ਦੀ 24 ਮਾਰਚ ਨੂੰ ਕੇਕ ਖਾਣ ਤੋਂ ਬਾਅਦ ਮੌਤ ਹੋ ਗਈ ਸੀਗੀ। ਆ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ, ਫਾਈਲ ਫੋਟੋ ਹੈ 24 ਮਾਰਚ ਦੀ, ਜਦੋਂ ਕਿ ਮਾਨਵੀ ਦਾ ਜਨਮ ਦਿਨ ਸੀਗਾ। 10 ਸਾਲ ਮਹਿਜ਼ ਇਸ ਦੀ ਉਮਰ ਸੀਗੀ, ਪੰਜਵੀਂ ਜਮਾਤ 'ਚ ਆ ਕੁੜੀ ਪੜ੍ਹਦੀ ਸੀਗੀ, ਇਸ ਦਾ ਜਨਮ ਦਿਨ ਸੀਗਾ ਤੇ ਆਨਲਾਈਨ ਪਰਿਵਾਰ ਦੇ ਵੱਲੋਂ ਕੇਕ ਆਰਡਰ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਕੇਕ ਖਾਧਾ ਗਿਆ, ਕੇਕ ਕੱਟਿਆ ਗਿਆ, ਜਿਸ ਤੋਂ ਬਾਅਦ ਪਰਿਵਾਰ ਨੂੰ ਵੀ ਉਲਟੀਆਂ ਲੱਗੀਆਂ ਸੀਗੀਆਂ। ਮਾਨਵੀ ਦੀ ਕੇਕ ਖਾਣ ਦੇ ਨਾਲ ਤਬੀਅਤ ਖਰਾਬ ਹੋਈ ਸੀਗੀ, ਉਸ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਸੀਗਾ, ਜਿੱਥੇ ਕਿ ਡਾਕਟਰਸ ਦੇ ਵੱਲੋਂ ਉਸ ਨੂੰ ਮ੍ਰਿਤ ਐਲਾਨ ਦਿੱਤਾ ਗਿਆ ਸੀਗਾ। ਤੇ ਹੁਣ ਇਸ ਪੂਰੇ ਮਾਮਲੇ 'ਚ 2 ਮਹੀਨੇ ਬਾਅਦ, ਤਕਰੀਬਨ 2 ਮਹੀਨੇ ਗੁਜ਼ਰ ਚੁੱਕੇ ਨੇ ਤੇ ਅੱਜ 23 ਮਈ ਹੈ, ਵਿਸਰਾ ਰਿਪੋਰਟ ਸਾਹਮਣੇ ਆਈ ਹੈ ਤੇ ਵੱਡਾ ਖੁਲਾਸਾ ਹੋਇਆ ਹੈ ਕਿ ਵਿਸਰਾ ਰਿਪੋਰਟ 'ਚ ਕਿਸੇ ਵੀ ਤਰ੍ਹਾਂ ਦੀ ਜ਼ਹਿਰ ਦੀ ਪੁਸ਼ਟੀ ਨਹੀਂ ਕੀਤੀ ਗਈ। ਹਾਲਾਂਕਿ ਜੋ ਪਰਿਵਾਰਕ ਜਣੇ ਨੇ, ਉਹਨਾਂ ਨੇ ਇਸ ਵਿਸਰਾ ਰਿਪੋਰਟ ਤੇ ਕਈ ਤਰ੍ਹਾਂ ਦੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਦੱਸਦੇ ਕਿ ਆਨਲਾਈਨ ਕੇਕ ਮੰਗਾਇਆ ਗਿਆ ਸੀਗਾ ਤੇ ਇਸ ਤੋਂ ਬਾਅਦ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਜਾਂਚ ਦੇ ਵੀ ਹੁਕਮ ਦਿੱਤੇ ਸੀ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਮਾਨਵੀ ਦੀ ਵਿਸਰਾ ਰਿਪੋਰਟ ਸਾਹਮਣੇ ਆ ਗਈ ਹੈ, ਪਰ ਪਰਿਵਾਰਕ ਜਣਿਆਂ ਦੇ ਵੱਲੋਂ ਸਵਾਲ ਚੁੱਕੇ ਜਾ ਰਹੇ ਨੇ।
ਜੀ ਬਿਲਕੁਲ, ਕੱਲ ਉਸਦੇ ਜਿਹੜੇ ਨਾਨਾ ਨੇ ਉਹ ਚੰਡੀਗੜ੍ਹੋਂ ਆਏ ਸੀ ਤੇ ਉੱਥੇ ਉਹਨਾਂ ਨੂੰ ਜਦੋਂ ਰਿਪੋਰਟ ਮਿਲੀ ਹੈ ਤਾਂ ਉਹਨਾਂ ਨੇ ਇਸ ਤੇ ਦੁੱਖ ਪ੍ਰਗਟ ਕੀਤਾ ਕਿ ਇਸ ਰਿਪੋਰਟ ਦੇ ਵਿੱਚ ਇਹ ਦੱਸਿਆ ਗਿਆ ਕਿ ਉਸ ਦੀ ਮੌਤ ਦਾ ਕਾਰਨ ਜ਼ਹਿਰ ਨਹੀਂ ਹੈਗਾ ਜਾਂ ਉਸ ਦੇ ਵਿੱਚ ਜ਼ਹਿਰ ਨਹੀਂ ਪਾਈ ਗਈ। ਪਰ ਅਜੇ ਇੱਕ ਗੱਲ ਮੈਂ ਹੋਰ ਦੱਸ ਦਿਆਂ ਕਿ ਜਿਹੜੀ ਪੈਥੋਲੋਜੀ ਦੀ ਰਿਪੋਰਟ ਹੈ, ਜਿਹਦੇ ਵਿੱਚ ਮੌਤ ਦੇ ਕਾਰਨ ਆਉਣਗੇ, ਉਹ ਅਜੇ ਆਉਣੀ ਬਾਕੀ ਹੈ ਤੇ ਪਰਿਵਾਰ ਉਸ ਰਿਪੋਰਟ ਨੂੰ ਉਡੀਕ ਰਿਹਾ ਹੈ। ਪਰ ਮੈਂ ਦੱਸਦਾ ਸਰਬਜੋਤ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਬੇਕਰੀ ਦੇ ਮਾਲਕ ਨੇ ਉਹਨਾਂ ਨੂੰ ਵੀ ਅਗਾਊਂ ਜ਼ਮਾਨਤ ਮਿਲ ਗਈ ਹੈ ਮਾਣਯੋਗ ਅਦਾਲਤ ਦੇ ਵੱਲੋਂ, ਕਿਉਂਕਿ ਰਿਪੋਰਟ ਪੇਸ਼ ਕੀਤੀ ਗਈ ਕਿ ਜ਼ਹਿਰ ਦਾ ਮਾਮਲਾ ਨਹੀਂ ਲੱਗਦਾ। ਸੋ ਕੁੱਲ ਮਿਲਾ ਕੇ ਪਰਿਵਾਰ ਨੇ ਇਹ ਸਵਾਲ ਜ਼ਰੂਰ ਉਠਾਏ ਨੇ ਕਿ 2 ਮਹੀਨੇ ਦੇ ਸਮੇਂ ਦੇ ਵਿੱਚ ਪੁਲਿਸ ਹੈ ਜਿਹੜੀ ਉਹ 3 ਵਿਅਕਤੀਆਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਪਰ ਜਿਹੜਾ ਮਾਲਕ ਸੀਗਾ ਉਸ ਨੂੰ ਗ੍ਰਿਫਤਾਰ ਨਹੀਂ ਕੀਤਾ ਗਿਆ। 2 ਮਹੀਨੇ ਤੱਕ ਪੁਲਿਸ ਦੇ ਹੱਥ ਹੀ ਨਹੀਂ ਲੱਗੇ ਜਿਹੜੇ ਬੇਕਰੀ ਦੇ ਮਾਲਕ ਨੇ। ਹੋ ਸਕਦਾ ਕਿ ਉੱਥੋਂ ਕੋਈ ਖੁਲਾਸਾ ਹੋ ਸਕਦਾ। ਚਲੋ ਇਹ ਪਰਿਵਾਰ ਦੇ ਦੋਸ਼ ਨੇ, ਪਰ ਕਿਤੇ ਨਾ ਕਿਤੇ ਪੁਲਿਸ ਦੀ ਕਾਰਵਾਈ ਤੇ ਵੀ ਸ਼ੱਕ ਪਰਿਵਾਰ ਨੇ ਪ੍ਰਗਟ ਕੀਤਾ। ਦੂਜੇ ਪਾਸੇ ਹੁਣ ਮੌਤ ਦਾ ਕਾਰਨ ਕੀ ਸੀ, ਉਹ ਗੱਲ ਜਦੋਂ ਹੁਣ ਸਾਹਮਣੇ ਆਊਗੀ ਪੈਥੋਲੋਜੀ ਵਿਭਾਗ ਦੀ ਰਿਪੋਰਟ ਤੋਂ ਬਾਅਦ, ਉਸ ਤੋਂ ਬਾਅਦ ਸਾਰੀਆਂ ਰਿਪੋਰਟਾਂ ਦਾ ਜਿਹੜਾ ਸਾਰ ਹੈਗਾ, ਨਤੀਜਾ ਹੈਗਾ, ਉਹ ਆਪਣੇ ਸਾਹਮਣੇ ਆ ਜਾਣਾ ਕਿ ਮਾਨਵੀ ਦੀ ਮੌਤ ਕਿਸ ਤਰ੍ਹਾਂ ਹੋਈ। ਪਰ ਉਹਦੇ ਨਾਨਾ ਨਾਲ ਮੇਰੀ ਗੱਲ ਹੋਈ ਹੈ।
ਮਨੋਜ ਜੀ, ਕੇਕ ਖਾਣ ਦੇ ਨਾਲ ਮਾਨਵੀ ਦੀ ਮੌਤ ਨਹੀਂ ਹੋਈ ਤੇ ਕਾਰਨ ਕੀ ਰਿਹਾ ਉਸ ਦੀ ਮੌਤ ਦਾ?
ਜੀ, ਮੈਂ ਉਹੀ ਗੱਲ ਦੱਸਦਾ ਕਿ ਜਿਹੜੀ ਪੈਥੋਲੋਜੀ ਦੀ ਸਰਬਜੋਤ ਰਿਪੋਰਟ ਹੈ, ਹੁਣ ਉਹ ਆਉਣੀ ਬਾਕੀ ਹੈ। ਉਸ ਦੇ ਵਿੱਚ ਦੱਸਿਆ ਜਾਊਗਾ ਕਿ ਮੌਤ ਦਾ ਕਾਰਨ ਕੀ ਸੀ, ਕਿ ਉਸ ਨੂੰ ਕੋਈ ਬੱਚੀ ਨੂੰ ਉਸ ਰਾਤ ਕੋਈ ਹੋਰ ਬਿਮਾਰੀ ਸੀ, ਕਿ ਉਹ ਪਹਿਲਾਂ ਕੋਈ ਬਿਮਾਰੀ ਤੋਂ ਪੀੜਤ ਸੀ। ਇਸ ਤਰ੍ਹਾਂ ਦੇ ਕਈ ਜਿਹੜੇ ਮੈਡੀਕਲ ਆਪਾਂ ਕਹਿੰਦੇ ਹਾਂ ਕਿ ਜਾਂਚ ਹੁੰਦੀ, ਉਹ ਉਹਦੇ ਵਿੱਚ ਸਾਹਮਣੇ ਆਉਣੀ ਹੈ। ਤੇ ਖੁਦ ਉਹਦੇ ਨਾਨਾ ਜਿਹੜੇ ਪਟਿਆਲਾ ਤੋਂ ਬਾਹਰ ਨਾਲ ਹੋਈ ਸੀ, ਉਹਨਾਂ ਨੇ ਕਿਹਾ ਕਿ ਮੈਂ ਪਟਿਆਲੇ ਆ ਰਿਹਾ ਤੇ ਹੁਣ ਮੈਂ ਇਸ ਕੇਸ ਨੂੰ ਇਸ ਤਰ੍ਹਾਂ ਖਤਮ ਨਹੀਂ ਕਰੂੰਗਾ, ਮੈਂ ਅੱਗੇ ਪੈਥੋਲੋਜੀ ਦੀ ਜਿਹੜੀ ਰਿਪੋਰਟ ਆਉਣੀ ਹੈ ਉਹਦੇ ਉੱਪਰ ਕੰਮ ਕਰਕੇ ਜਿਹੜੇ ਮੇਰੇ ਵਕੀਲ ਨੇ ਜਾਂ ਜਿਹੜੇ ਹੋਰ ਮੇਰੇ ਸਹਿਯੋਗੀ ਨੇ ਉਹਨਾਂ ਨਾਲ ਗੱਲ ਕਰੂੰਗਾ ਕਿ ਜਦ ਸਬ ਸਟੈਂਡਰਡ ਆ ਸਕਦੇ ਨੇ ਸੈਂਪਲ ਤੇ ਜਿਹੜਾ ਕੇਕ ਜਿਹੜਾ ਸੀ ਦਿੱਤਾ ਸੀ ਪੁਲਿਸ ਵਾਲਿਆਂ ਨੂੰ, ਉਹਦੇ ਵਿੱਚੋਂ ਇੰਨੀ ਘਟੀਆ ਗੰਦੀ ਬਦਬੂ ਆ ਰਹੀ ਸੀ ਕਿ ਸਾਡਾ ਇੱਕ ਨਵਾਂ ਫਰਿੱਜ ਖਰਾਬ ਹੋ ਗਿਆ ਸੀ। ਸੋ ਕੁੱਲ ਮਿਲਾ ਕੇ ਸਰਬਜੋਤ ਇਹੀ ਹੈ ਕਿ ਪਰਿਵਾਰ ਨੇ ਅਸੰਤੁਸ਼ਟ ਨਹੀਂ ਹੈਗਾ, ਸੰਤੁਸ਼ਟ ਨਹੀਂ ਹੈਗਾ ਰਿਪੋਰਟ ਤੇ, ਉਹਨੇ ਅੱਗੇ ਜਾਂਚ ਜਾਂ ਕਾਰਵਾਈ ਦਾ ਆਪਣਾ ਜਿਹੜਾ ਫੈਸਲਾ ਹੈਗਾ ਉਹ ਦੁਹਰਾਇਆ। ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਮਨੋਜ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਵਿਸਰਾ ਰਿਪੋਰਟ ਤੇ ਸਾਹਮਣੇ ਆ ਚੁੱਕੀ ਹੈ, ਉਸ 'ਚ ਕਿਸੇ ਤਰ੍ਹਾਂ ਦੇ ਜ਼ਹਿਰ ਦੀ ਪੁਸ਼ਟੀ ਨਹੀਂ ਹੋ ਚੁੱਕੀ। ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਜਾ ਰਿਹਾ ਸੀ ਕਿ ਪੈਥੋਲੋਜੀ ਰਿਪੋਰਟ ਹਾਲੇ ਆਣੀ ਬਾਕੀ ਹੈ। ਹਾਲਾਂਕਿ ਇਹ ਜਾਂਚ ਦਾ ਵਿਸ਼ਾ ਹੈ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ। ਜੇ ਕੇਕ 'ਚ ਜ਼ਹਿਰ ਨਹੀਂ ਸੀਗੀ, ਕਿ ਬੱਚੀ ਕਿਸੇ ਬਿਮਾਰੀ ਨਾਲ ਪੀੜਿਤ ਸੀਗੀ, ਗ੍ਰਸਤ ਸੀਗੀ, ਇਨਵੈਸਟੀਗੇਸ਼ਨ ਦਾ ਮੈਟਰ ਹੈ, ਉਹ ਆਉਣ ਤੋਂ ਬਾਅਦ ਹੀ ਖੁਲਾਸਾ ਹੋਏਗਾ। ਪੈਥੋਲੋਜੀ ਰਿਪੋਰਟ ਕੀ ਕਾਰਨ ਕੀ ਰਹੇ ਬੱਚੀ ਦੀ ਮੌਤ।